ਹੈਲੋ ਜੀ, SAT SHREE AKAL JI ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਚੜ੍ਹਦੀਆਂ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਲਓ ਜੀ, ਇਹ ਹੈਗਾ ਵਾ ਸੰਡੇ ਦੀ ਮਾਰਨਿੰਗ ਆ, ਅਰਲੀ ਮਾਰਨਿੰਗ ਆ। ਤੇ ਇੱਥੇ ਮੈਂ ਆਪਣੇ ਜਿਹੜਾ ਪੂਜਾ ਘਰ ਆ ਉਹਦੀ ਸਫਾਈ ਕਰ ਰਹੀ ਸੀਗੀ ਸਾਰੀ। ਤੇ ਜੋਤ ਲੱਗੀ ਹੋਈ ਆ ਕਿਉਂਕਿ ਹੁਣੇ ਹੀ ਪਾਠ ਕਰਕੇ ਗਿਆ ਮੇਰਾ ਦਿਓਰ। ਤੇ ਸਾਡੇ ਦੋ ਜੋਤਾਂ ਲੱਗਦੀਆਂ ਨੇ। ਕਿਉਂ ਲੱਗਦੀਆਂ ਨੇ ਜੋ ਦੋ ਜੋਤਾਂ? ਕਿਉਂਕਿ ਜਿਹੜਾ ਮੇਰਾ ਦਿਓਰ ਆ ਉਹ ਐਸਟ੍ਰੋਲੋਜਰ ਆ, ਤੇ ਫਿਰ ਉਹ ਹਨੂੰਮਾਨ ਜੀ ਨੂੰ ਮੰਨਦਾ। ਸਾਡੇ ਹਨੂੰਮਾਨ ਜੀ ਦੀਆਂ ਮੂਰਤੀ ਕਾਫੀ ਮਿਲ ਜਾਣਗੀਆਂ ਮੂਰਤੀਆਂ, ਕਿਉਂਕਿ ਉਹ ਉਹਨਾਂ ਦੀ ਮਾਨਤਾ ਕਰਦਾ ਵਾ ਤੇ ਉਹਨਾਂ ਦੀ ਵੀ ਜੋਤ ਲਾਉਂਦਾ ਤੇ ਪਾਠ ਕਰਦਾ। ਵੈਸੇ ਤਾਂ ਉਹ ਜਪਜੀ ਸਾਹਿਬ ਦਾ ਵੀ ਪਾਠ ਕਰਦਾ ਨਾਲ, ਪਰ ਉਹ ਜ਼ਿਆਦਾ ਜਾਣੀ ਉਹਨਾਂ ਨੂੰ ਹੀ ਮੰਨਦਾ, ਉਹਨਾਂ ਦੀ ਜ਼ਿਆਦਾ ਪਾਠ ਕਰਦੇ ਵਾ। ਤੇ ਇਸ ਲਈ ਐਸਟ੍ਰੋਲੋਜਰ ਆ, ਉਹਦਾ ਆਪਣਾ ਕੰਮ ਆ ਇੱਕ, ਹੈ ਨਾ, ਤੇ ਉਹ ਇਹਦੇ ਵਿੱਚ ਪ੍ਰੋਫੈਸ਼ਨਲ ਆ, ਉਹਦਾ ਕੰਮ ਆਪਣਾ। ਤੇ ਅਸੀਂ ਹੁਣ ਸ਼ੁਰੂ ਤੋਂ ਹੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਆਏ ਆ, ਹੈ ਨਾ, ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਮੰਨਦੇ ਆ। ਤੇ ਉਹਦੀ ਆਪਣੀ ਮਾਨਤਾ ਵਾ, ਸਾਡੀ ਆਪਣੀ ਮਾਨਤਾ, ਮਤਲਬ ਜਿੱਥੇ ਆਪਾਂ ਨੂੰ ਸ਼ਰਧਾ ਹੋਵੇ, ਹੈ ਨਾ। ਤੇ ਮੈਂ ਜ਼ਿਆਦਾਤਰ ਜੋਤ ਆ ਜਿਹੜੀ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਹੀ ਲਗਾਉਣੀ ਹੁੰਦੀ ਆ, ਤੇ ਜਾਂ ਮੈਂ ਲਗਾਉਣੀ ਹੁੰਦੀ ਆ ਜੋਤ ਬਾਬਾ ਦੀਪ ਸਿੰਘ ਜੀ ਦੀ। ਬਾਬਾ ਦੀਪ ਸਿੰਘ ਜੀ ਜੋਤ ਮੈਂ ਅਰਲੀ ਮਾਰਨਿੰਗ ਲਗਾਤੀ ਸੀਗੀ, ਤੇ ਜਦ ਤੱਕ ਤਾਂ ਮੇਰੀ ਜੋਤ ਆ ਜਿਹੜੀ ਵੱਧ ਗਈ ਸੀ। ਤੇ ਉਸ ਤੋਂ ਬਾਅਦ ਮੇਰਾ ਦਿਓਰ ਉੱਠ ਕੇ ਉਹ ਜੋਤ ਲਾਉਣ ਲੱਗ ਗਿਆ ਸੀਗਾ। ਉਹਨੇ ਜੋਤ ਆਪਦੀ ਪਾਠ ਪੂਜਾ ਕੀਤੀ, ਜੋਤ ਲਾਈ, ਫਿਰ ਮੈਂ ਸਫਾਈ ਕਰਨੀ ਸ਼ੁਰੂ ਕਰਤੀ। ਤੇ ਮੈਂ ਕਿਹਾ ਚੱਲ ਮੈਂ ਸਵੇਰੇ ਸਵੇਰੇ ਅਰਲੀ ਮਾਰਨਿੰਗ ਉੱਠ ਕੇ ਅਸੀਂ ਇਹ ਕੰਮ ਕੀਤੇ। ਤੇ ਫਿਰ ਬੇਟੀ ਨੇ ਆਪਣੀਆਂ 10th ਦੀ ਐਗਜ਼ਾਮ ਦੇ ਚੁੱਕੀ ਆ, ਸਾਰੇ ਬੱਚਿਆਂ ਦੇ ਪੇਪਰ ਹੋ ਚੁੱਕਿਆ ਤੇ ਸਾਰਿਆਂ ਦੀਆਂ ਜਿਹੜੀਆਂ ਕਾਪੀਜ਼ ਹੁੰਦੀਆਂ ਰੱਦੀ ਦੇ ਵਿੱਚ ਜਾਂਦੀਆਂ ਨੇ। ਕਿਤਾਬਾਂ ਰੱਖ ਲੈਂਦੇ ਹੁੰਦੇ ਆ ਤਾਂ ਕਿ ਵੀ ਚਲੋ ਕਿਸੇ ਦੇ ਹੋਰ ਕੰਮ ਆ ਜਾਂਦੀਆਂ, ਆਪਾਂ ਕਿਸੇ ਨੂੰ ਅੱਗੇ ਦੇ ਦਿੰਦੇ ਆ, ਬੱਚਾ ਪੜ੍ਹ ਲੈਂਦਾ, ਹੈ ਨਾ। ਤੇ ਕਾਪੀਆਂ ਭਰੀਆਂ ਹੋਈਆਂ ਕਿਸੇ ਕੰਮ ਨਹੀਂ ਆਉਂਦੀਆਂ, ਉਹ ਕਿੰਨੀਆਂ ਹੀ ਦੇਖ ਲਓ ਰੱਦੀ, ਉਹ ਪੂਰਾ ਸਾਲ ਤਾਂ ਦਿੰਦੇ ਨਹੀਂ ਹੈਗੇ, ਬਿਲਕੁਲ ਹੀ ਰੱਖੀ ਜਾਂਦੇ ਰਹਿੰਦੇ ਆ ਵੀ ਬੱਚੇ ਨੂੰ ਹੁੰਦਾ ਵੀ ਕੰਮ ਆ ਜਾਣਗੀਆਂ। ਤੇ ਹੁਣ ਉਹ ਸਾਰੀ ਛੰਟਾਈ ਕੀਤੀ, ਕਿਤਾਬਾਂ ਆਪਣੀਆਂ ਸੈੱਟ ਬਣਾ ਬਣਾ ਕੇ ਅਲੱਗ ਰੱਖੇ ਵੀ ਜੇ ਕੋਈ ਕਿਸੇ ਨੇ ਲੈਣੀ ਹੋਈ ਕਿਸੇ ਨੂੰ ਕਹਿ ਦਾਂਗੇ, ਲੈ ਲੈਣਗੇ। ਤੇ ਕਾਪੀਆਂ ਆਪਣੀਆਂ ਉਹਨਾਂ ਨੇ ਰੱਦੀ ਵਾਲੇ ਨੂੰ ਵੇਚਤੀਆਂ। ਤੇ ਇੱਦਾਂ ਬਸ ਉਹ ਸਾਫ਼ ਸਫਾਈਆ ਕੀਤਾ ਉਹਨਾਂ ਦੀਆਂ ਬੁੱਕਸ ਦਾ। ਤੇ ਫਿਰ ਇੱਥੇ ਮੈਂ ਜਲਦੀ ਜਲਦੀ ਲੱਗ ਗਈ ਸੀਗੀ ਆਪਣੀਆਂ ਸਫਾਈਆਂ ਕਰਨ ਬਾਹਰਲੀਆਂ ਘਰ ਦੀਆਂ, ਤੇ ਰੋਟੀ ਪਾਣੀ ਬਣਾਇਆ, ਸਫਾਈਆਂ ਕੀਤੀਆਂ। ਸਾਨੂੰ ਜਲਦੀ ਕਾਹਦੀ ਸੀਗੀ? ਕਿਉਂਕਿ ਅੱਜ ਅਸੀਂ ਫੇਰ ਕਿਤੇ ਜਾਣਾ ਵਾ। ਤੇ ਸਾਡੀ ਇਹੀ ਹੁੰਦੀ ਆ ਵੀ ਪੇਪਰ ਖਤਮ ਹੋ ਗਏ, ਬੱਚਿਆਂ ਨੂੰ ਛੁੱਟੀਆਂ ਹੋ ਗਈਆਂ ਤਾਂ ਫਿਰ ਚਲੋ, ਕਿਉਂਕਿ ਬੱਚੇ ਰੌਲਾ ਪਾਉਣ ਲੱਗ ਜਾਂਦੇ ਆ ਜਦੀ ਉਹਨਾਂ ਨੇ ਪਹਿਲਾਂ ਹੀ ਰੱਖਿਆ ਹੁੰਦਾ ਵਾ ਵੀ ਅਸੀਂ ਇੰਨੀ ਤਰੀਕ ਨੂੰ ਵਿਹਲੇ ਹੋ ਜਾਣਾ, ਅਸੀਂ ਜਾਣਾ। ਬਾਕੀ ਜੁਆਇੰਟ ਫੈਮਿਲੀ ਆ, ਹੈ ਨਾ, ਸੌਖਾ ਵਾ ਜਾਣਾ। ਜਿਹੜੇ ਹੁਣ ਇਕੱਲੇ ਇਕੱਲੇ ਆ ਉਹਨੂੰ ਬੰਦੇ ਨੂੰ ਕਿੰਨਾ ਸੋਚਣਾ ਪੈਂਦਾ ਵਾ ਵੀ ਅਸੀਂ ਕਦੋਂ ਜਾਵਾਂਗੇ, ਘਰੇ ਨਹੀਂ ਸਰਨਾ ਜਾਂ ਕੋਈ ਆਏ ਨਹੀਂ। ਹੁਣ ਚਲੋ ਮੈਨੂੰ ਇੰਨਾ ਕੋਈ ਔਖ ਨਹੀਂ ਹੈਗੀ ਬਈ ਕੋਈ ਗੱਲ ਨਹੀਂ, ਘਰ ਤਾਂ ਉਵੇਂ ਹੀ ਚੱਲੀ ਜਾਣਾ ਵਾ, ਹੈ ਨਾ, ਜੇ ਮੇਥੋਂ ਬਿਨਾਂ ਵੀ ਚੱਲੀ ਜਾਣਾ ਵਾ। ਅਤੇ ਬਸ ਇਹ ਆ। ਅਤੇ ਬੱਚਿਆਂ ਨੂੰ ਹੁੰਦਾ ਵਾ ਵੀ ਜਦੋਂ ਪੇਪਰ ਖਤਮ ਹੋ ਗਏ ਉਦੋਂ ਹੀ ਚਲੋ ਨਾਨੀ ਕੋਲੇ, ਚਲੋ ਨਾਨੀ ਕੋਲੇ, ਹੈ ਨਾ। ਅਤੇ ਬਸ ਇਹੀ ਆ ਵੀ ਜਿੰਨਾ ਟਾਈਮ ਨਾਨੀ ਹੁੰਦੀ ਆ ਉਨਾ ਟਾਈਮ ਨਾਨਕੇ ਹੁੰਦੇ ਆ, ਹੈ ਨਾ, ਜਿੰਨਾ ਟਾਈਮ ਨਾਨਾ ਨਾਨੀ ਹੁੰਦੇ ਆ ਉਨਾ ਟਾਈਮ ਨਾਨਕੇ ਹੁੰਦੇ ਆ। ਅਤੇ ਮੇਰੇ ਮਾਮਾ ਮਾਮੀ ਜੀ ਨੇ ਅੱਜ ਆਉਣਾ ਸੀਗਾ ਸਾਡੇ ਕੋਲੇ, ਅਤੇ ਮੰਮੀ ਨੇ ਵੀ ਨਾਲ ਆਉਣਾ ਸੀ, ਅਤੇ ਇਸ ਲਈ ਫਿਰ ਮੇਰੇ ਮਾਮਾ ਮਾਮੀ ਜੀ ਅਤੇ ਮੇਰੇ ਮੰਮਾ ਅਤੇ ਉਹ ਉਹਨਾਂ ਨੇ ਆਉਣਾ ਸੀ, ਉਹਨਾਂ ਦੇ ਨਾਲ ਹੀ ਅਸੀਂ ਵਾਪਸ ਆਉਣਾ ਸੀ। ਕਮਰਾ ਮੈਂ ਸਾਰਾ ਸੈੱਟ ਕਰਤਾ, ਬਾਹਰੋਂ ਵੀ ਸਾਰਾ ਸਫਾਈ ਕਰਤੀ ਸੀ, ਪੈਕਿੰਗ ਇੱਥੇ ਅਸੀਂ ਕਰ ਲਈ ਅਤੇ ਪੈਕਿੰਗ ਕਰਕੇ ਮੈਂ ਅਤੇ ਮੇਰੀ ਬੇਟੀ ਨੇ ਉਹ ਕੱਪੜੇ ਅਸੀਂ ਕੱਢ ਲਏ ਜਿਹੜੇ ਅਸੀਂ ਪਾਉਣੇ ਸੀਗੇ। ਉਹਨਾਂ 'ਤੇ ਹਜੇ ਪ੍ਰੈਸ ਮਾਰਨੀ ਆ, ਪ੍ਰੈਸ ਪ੍ਰੂਸ ਮਾਰ ਕੇ ਰੱਖਾਂਗੇ ਜਦ ਨੂੰ। ਇੱਥੇ ਦੇਖੋ ਸਾਡੇ ਰੌਣਕਾਂ ਲੱਗ ਗਈਆਂ ਨਾ ਐਨ ਪੂਰੀਆਂ। ਬੱਚਿਆਂ ਨੂੰ ਮੈਂ ਰੈਡੀ ਕਰਤਾ, ਆਪ ਵੀ ਬਸ ਮੈਂ ਆਲਮੋਸਟ ਰੈਡੀ ਹੋਈ ਸੀ। ਇੱਥੇ ਚਾਹ ਪਾਣੀ ਦਿੱਤਾ ਇਹਨਾਂ ਨੂੰ, ਮਾਮਾ ਜੀ ਬੈਠੇ ਆ, ਮਾਮਾ ਜੀ ਦਾ ਬੇਟਾ, ਮਾਮੀ ਜੀ, ਇਹਨਾਂ ਦੀ ਖੁਸ਼ਖਬਰੀ ਸੀਗੀ। ਅੱਗੇ ਵੀ ਮੈਂ ਇੱਕ ਵਾਰੀ ਕਿਹਾ ਸੀ ਵੀ ਇੱਕ ਖੁਸ਼ਖਬਰੀ ਆ, ਮੈਂ ਤੁਹਾਨੂੰ ਫੇਰ ਦੱਸੂੰਗੀ। ਇਹ ਆ ਵੀ ਇਹਨਾਂ ਦੇ ਸਾਰੀ ਫੈਮਿਲੀ ਦਾ ਵੀਜ਼ਾ ਆ ਗਿਆ, ਇਹਨਾਂ ਨੇ ਜਾਣਾ, ਇਸ ਲਈ ਇਹ ਸਾਨੂੰ ਘਰੇ ਆਏ ਸੀਗੇ, ਸਾਨੂੰ ਕੱਪੜੇ ਲੱਤੇ ਦੇ ਕੇ ਗਏ ਆ, ਮਤਲਬ ਸਾਡਾ ਮਾਣ ਤਾਣ ਕਰਕੇ ਗਏ ਆ ਜਿਵੇਂ ਕੁੜੀਆਂ ਦਾ ਹੁੰਦਾ, ਹੈ ਨਾ। ਅਤੇ ਮਤਲਬ ਬਹੁਤ ਜ਼ਿਆਦਾ ਇੰਨੀ ਜ਼ਿਆਦਾ ਖੁਸ਼ੀ ਸੀਗੀ ਅਤੇ ਇੰਨਾ ਮਨ ਵੀ ਉਹ ਹੋ ਰਿਹਾ ਸੀਗਾ ਵੀ ਹੈ ਨਾ ਚੱਲੇ ਆ ਅਤੇ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਮੁੜ ਕੇ ਆਉਣਗੇ, ਇਹ ਵੀ ਹੁੰਦਾ। ਅਤੇ ਇੱਥੇ ਫਿਰ ਅਸੀਂ ਮਾਮਾ ਮਾਮੀ ਜੀ ਹੁਣਾਂ ਦੇ ਨਾਲ ਹੀ ਆ ਗਏ ਸੀਗੇ ਗੱਡੀ 'ਚ। ਅਤੇ ਇੱਥੇ ਆ ਗਏ ਅਸੀਂ ਆਪਣੇ, ਮੈਂ ਆ ਗਈ ਆਪਣੇ ਪੇਕੇ, ਬੱਚੇ ਆ ਗਏ ਆਪਣੇ ਨਾਨਕੇ। ਅਤੇ ਆ ਕੇ ਅਸੀਂ ਫਿਰ ਸਮੋਸੇ ਵਗੈਰਾ ਖਾ ਲਏ, ਕਿਉਂਕਿ ਮੰਮੀ ਹੋਣੀ ਤਾਂ ਲੰਚ ਕਰ ਆਏ ਸੀਗੇ ਅਤੇ ਅਸੀਂ ਨਹੀਂ ਸੀ ਲੰਚ ਕੀਤਾ। ਅਤੇ ਫਿਰ ਵੀ ਆਉਂਦਿਆਂ ਨੂੰ ਹੈ ਨਾ ਹੋ ਗਏ ਸੀ ਸਾਨੂੰ ਟਾਈਮ ਕਾਫੀ, ਅਤੇ ਫਿਰ ਭੁੱਖ ਜਿਹੀ ਲੱਗੀ ਹੋਈ ਸੀ, ਫਿਰ ਅਸੀਂ ਸਮੋਸੇ ਹੀ ਮੰਗਵਾ ਲਏ ਵੀ ਚਲੋ ਰੋਟੀ ਪਾਣੀ ਤਾਂ ਹੁਣ ਤਿਆਰ ਨਹੀਂ ਕੀਤਾ ਜਾਣਾ। ਅਤੇ ਇੱਥੇ ਇਮੋਸ਼ਨਲ ਪਲ ਆ ਗਏ ਆ ਜਦੋਂ ਹੈ ਨਾ ਵਿਦਾਈ ਹੋਈ, ਕਿਉਂਕਿ ਮੇਰੇ ਮੰਮੀ ਨੂੰ ਇਹ ਸੀਗਾ, ਮੰਮੀ ਬਹੁਤ ਇਕੱਲੇ ਜਿਹੇ ਮਹਿਸੂਸ ਕਰ ਰਹੇ ਸੀਗੇ ਆਪਣੇ ਆਪ ਨੂੰ, ਕਿਉਂਕਿ ਭੈਣ ਭਾਈ ਸਾਰੇ ਚਲੇ ਗਏ, ਹੈ ਨਾ। ਮੰਮੀ ਦੇ ਭਾਈ ਆ, ਇੱਕ ਭਾਈ ਸੀਗਾ, ਉਹ ਪੂਰੇ ਹੋ ਗਏ ਸੀ ਪਿੱਛੇ ਜੇ, ਹੈ ਨਾ। ਅਤੇ ਫਿਰ ਇਹ ਵਾਲੇ ਚੱਲੇ ਆ, ਭੈਣ ਵੀ ਪਹਿਲਾਂ ਗਈ ਹੋਈ ਆ। ਮੰਮੀ ਨੂੰ ਐਂ ਲੱਗਦਾ ਸੀ ਵੀ ਮੈਂ ਇਕੱਲੀ ਜਿਹੀ ਰਹਿ ਗਈ, ਹੈ ਨਾ। ਅਤੇ ਇੱਥੇ ਸਾਰੇ ਮਤਲਬ ਸਾਰਿਆਂ ਨੂੰ ਰੋਣਾ ਆ ਰਿਹਾ ਸੀਗਾ ਵੀ ਪਤਾ ਨਹੀਂ ਮਾਮਾ ਜੀ ਹੋਣੀ ਸਾਰੀ ਫੈਮਿਲੀ ਚੱਲੇ ਆ ਵੀ ਕਦੋਂ ਆਉਣਗੇ। ਮਤਲਬ ਇਹ ਟਾਈਮ ਇੱਦਾਂ ਦਾ ਹੁੰਦਾ ਵੀ ਖੁਸ਼ੀ ਵੀ ਬਹੁਤ ਹੁੰਦੀ ਆ ਅਤੇ ਮਨ ਵੀ ਭਰਦਾ ਹੁੰਦਾ, ਹੈ ਨਾ, ਕਿਉਂਕਿ ਦੁੱਖ ਦੇ ਸੁੱਖ ਦੇ ਜਦੋਂ ਬੰਦਾ ਪਰਦੇਸੀ ਪਰਦੇਸਾਂ 'ਚ ਬੈਠਾ ਵਾ, ਪਰਦੇਸੀ ਹੋਇਆ ਬੈਠਾ ਵਾ, ਅਤੇ ਉਹ ਵੀ ਹੁੰਦਾ, ਦੇਖ ਮੰਮਾ ਮੇਰੇ ਕਿਵੇਂ ਹੈ ਨਾ ਬਾਹਰ ਖੜ੍ਹ ਖੜ੍ਹ ਕੇ ਉਹਨਾਂ ਤੋਂ ਵਿਦਾ ਲੈਂਦੇ ਆ। ਮਤਲਬ ਬਹੁਤ ਜ਼ਿਆਦਾ ਮਨ ਉਹਨਾਂ ਦਾ ਉਦਾਸ ਆ। ਨਾਲੇ ਸਾਹਮਣੇ ਗੁਰੂ ਘਰ ਆ, ਉਹਨਾਂ ਗੁਰਦੁਆਰਾ ਸਾਹਿਬ ਨੂੰ ਵੀ ਮੱਥਾ ਟੇਕ ਰਹੇ ਆ ਵੀ ਪਰਮਾਤਮਾ ਸੁੱਖ ਸ਼ਾਂਤੀ ਦਾ ਬਸ ਟਾਈਮ ਲਿਆਵੇ। ਤੇ ਇੱਥੇ ਸਾਰੇ ਚਲੇ ਗਏ ਸੀਗੇ, ਫਿਰ ਅਸੀਂ ਬੈਠੇ ਰਹੇ ਕਾਫੀ ਟਾਈਮ। ਮੰਮੀ ਨੂੰ ਚੁੱਪ ਚੁੱਪ ਕਰਾਇਆ, ਮੰਮੀ ਨੂੰ ਗੱਲਾਂ ਬਾਤਾਂ ਚ ਲਾਇਆ, ਉਹਨਾਂ ਦਾ ਧਿਆਨ ਕਨਵਰਟ ਕੀਤਾ। ਫਿਰ ਉਸ ਤੋਂ ਬਾਅਦ ਭੈਣ ਵੀ ਆਈ ਹੋਈ ਸੀਗੀ ਮੇਰੀ, ਜਿਹੜੀ ਇੱਥੇ ਆ, ਮੰਮੀ ਕੇ ਕੋਲੇ ਹੀ ਪਿੰਡ ਆ ਉਹਨਾਂ ਦਾ ਤਾਂ, ਇੱਧਰ ਜਗਰਾਉਂ ਏਰੀਏ ਦੇ ਵਿੱਚ ਹੀ, ਤੇ ਉੱਥੇ ਆ, ਤੇ ਉਹ ਵੀ ਆਏ ਹੋਏ ਸੀਗੇ। ਫਿਰ ਮੈਂ ਲੱਗ ਗਈ ਸੀਗੀ ਸਬਜ਼ੀ ਦੀ ਤਿਆਰੀ ਕਰਨ, ਕਿਉਂਕਿ ਪਨੀਰ ਬਣਾਉਣਾ ਸੀਗਾ, ਸ਼ਾਹੀ ਪਨੀਰ ਬਣਾਇਆ ਸੀ ਅੱਜ। ਮੰਮੀ ਕਹਿੰਦੀ ਮੇਰਾ ਪਨੀਰ ਲਿਆਂਦਾ ਹੋਇਆ ਵਾ। ਤੇ ਇੱਥੇ ਬੱਚੇ, ਸਿਸਟਰ ਦੇ ਬੱਚੇ ਵੀ ਆ ਤੇ ਮੇਰੇ ਵੀ ਬੱਚੇ ਆ, ਖੇਡਦੇ ਫਿਰਦੇ ਆ। ਦੇਖੋ ਉਹਦਾ ਬੇਟਾ ਕਿੱਥੇ ਬੈਠਾ ਵਾ, ਬਹੁਤ ਸ਼ਰਾਰਤੀ ਆ, ਬਹੁਤ ਗੱਲਾਂ ਸੁਣਾਉਂਦਾ, ਬਹੁਤ ਪਿਆਰੀਆਂ ਪਿਆਰੀਆਂ। ਤੇ ਮੇਰੀ ਬੇਟੀ ਫਿਰਦੀ ਆ। ਤੇ ਇੱਥੇ ਅਸੀਂ ਰਾਤ ਨੂੰ ਰੋਟੀ ਪਾਣੀ ਖਾਣ ਤੋਂ ਬਾਅਦ ਫਿਰ ਪੂਰੀਆਂ ਸ਼ੈਬਰਾਂ ਲਾਈਆਂ, ਪੂਰੀਆਂ ਅਸੀਂ ਗੱਲਾਂ ਬਾਤਾਂ ਕੀਤੀਆਂ। ਮੰਮੀ ਥੱਕ ਗਏ ਸੀਗੇ, ਮੰਮੀ ਪੈ ਗਏ ਸੀ ਤੇ ਅਸੀਂ ਇੱਥੇ ਫਿਰ ਭੈਣਾਂ- ਭੈਣਾਂ ਨੇ ਬਹੁਤ ਟਾਈਮ ਤੱਕ ਗੱਲਾਂ ਕਰਦੇ ਰਹੇ। ਇਹ ਮੇਰੇ ਭੈਣ ਦਾ ਹਸਬੈਂਡ ਆ, ਯਾਨੀ ਕਿ ਮੇਰਾ ਜੀਜਾ ਲਾ ਲਓ, ਮੇਰਾ ਭਾਈ ਲਾ ਲਓ, ਅਸੀਂ ਤਾਂ ਭੈਣਾਂ ਭਾਈਆਂ ਵਾਂਗੂ ਹੀ ਆ, ਹਨਾ। ਤੇ ਮਤਲਬ ਇੰਨੀਆਂ ਅਸੀਂ ਗੱਪ ਸ਼ੱਪ ਕੀਤੇ ਇੱਥੇ, ਹਨਾ, ਕਬੀਲਦਾਰੀ ਦੀਆਂ ਗੱਲਾਂ, ਦੁੱਖ ਸੁੱਖ ਦੀਆਂ ਗੱਲਾਂ ਤੇ ਗੱਪ ਸ਼ੱਪ, ਮਤਲਬ ਇੰਨਾ ਸਕੂਨ ਭਰਿਆ ਟਾਈਮ ਵੀ ਅਸੀਂ 11-12 ਵਜੇ ਤੱਕ ਬੈਠੇ ਰਹੇ, ਸਾਨੂੰ ਪਤਾ ਹੀ ਨਹੀਂ ਲੱਗਿਆ ਵੀ 11 ਵੀ ਕਦੋਂ ਵੱਜ ਗਏ। ਫਿਰ ਮੰਮੀ ਨੇ ਕਿਹਾ, ਮੰਮੀ ਕਹਿੰਦੀ ਪੈ ਜਾਓ ਹੁਣ ਵੀ ਇੰਨਾ ਟਾਈਮ ਹੋਇਆ ਪਿਆ, ਤੁਸੀਂ ਹੁਣ ਗੱਲਾਂ ਹੀ ਮਾਰੀ ਜਾਣੀਆਂ। ਫਿਰ ਚੱਲ ਅਸੀਂ, ਹਨਾ, ਫਿਰ ਅਸੀਂ ਕਿਹਾ ਵੀ ਚਲੋ ਹੁਣ ਪੈ ਜਾਓ, ਬੱਚਿਆਂ ਨੇ ਵੀ ਸੌਣਾ, ਹਨਾ, ਬੱਚੇ ਵੀ ਰੋਣ ਲੱਗ ਗਏ ਸੀ। ਤੇ ਅੱਗੇ ਅਸੀਂ ਆਪ ਕਹਿੰਦੇ ਹੁੰਦੇ ਹਾਂ ਬੱਚੇ ਸੌਂ ਜਾਣ, ਅੱਜ ਸਾਨੂੰ ਆਏਂ ਸੀਗਾ ਵੀ ਬਸ ਗੱਲਾਂ ਹੀ ਮਾਰ ਲਈਏ, ਬੜਾ ਸਕੂਨ ਭਰਿਆ ਟਾਈਮ ਸੀ। ਜਾ ਕੇ ਆਉਂਗੀ ਇਹਨਾਂ ਕੋਲੇ ਵੀ, ਇੱਧਰ ਆਈ ਹੋਈ ਹਾਂ ਹੁਣ ਮੈਂ, ਤੇ ਜਾ ਕੇ ਆਉਂਗੀ ਇਹਨਾਂ ਕੋਲੇ ਵੀ। ਤੇ ਮੁੜ ਕੇ ਘਰ ਤੋਂ ਨਿਕਲਣਾ ਔਖਾ ਹੋ ਜਾਂਦਾ ਹੁਣ, ਚੱਲ ਬੱਚਿਆਂ ਨੂੰ ਛੁੱਟੀਆਂ ਵਾ। ਤੇ ਇੱਦਾਂ ਹੀ ਬਸ ਅਸੀਂ ਗੱਪ ਸ਼ੱਪ ਕਰਦੇ ਸੀ। ਆਹ ਉਹਨਾਂ ਦੀ ਬੇਟੀ ਆ, ਦੇਖੋ ਕਿੱਦਾਂ ਐਕਸਾਈਟਮੈਂਟ, ਪਤਾ ਨਹੀਂ ਕੀ ਕੋਈ ਗੱਲ ਹੋਈ ਹੋਊਗੀ ਇੱਥੇ, ਹੱਸਦੇ ਖੇਡਦੇ ਸੀਗੇ, ਮਤਲਬ ਬੜੇ ਗੱਪ ਸ਼ੱਪ ਮਾਰੇ। ਕਹਿੰਦੇ ਜਦੋਂ ਦੋ ਭੈਣਾਂ ਇਕੱਠੀਆਂ ਹੋ ਜਾਣ ਫਿਰ ਉਹਨਾਂ ਦੀਆਂ ਗੱਲਾਂ ਨਹੀਂ ਖਤਮ ਹੁੰਦੀਆਂ। ਤੇ ਜਿਹੜੇ ਨਾਲੇ ਕਦੇ ਕਦੇ ਮਿਲਦੇ ਆ ਉਹਨਾਂ ਨੂੰ ਤਾਂ ਆਈਂ ਹੁੰਦਾ, ਹਨਾ, ਵੀ ਅਸੀਂ ਗੱਲਾਂ ਬਾਤਾਂ ਕਰੀਏ, ਬੈਠੀਏ। ਤੇ ਇਹ ਦੂਸਰੇ ਰੂਮ 'ਚ ਪੈ ਜਾਣਗੇ, ਅਸੀਂ ਦੂਸਰੇ 'ਚ। ਤੇ ਇੱਥੇ ਇਹ ਸਾਡੇ ਕੋਲ 11 ਵਜੇ ਤੱਕ ਬੈਠੇ ਰਹੇ, ਗੱਲਾਂ ਬਾਤਾਂ ਮਾਰੀ ਗਏ। ਤੇ ਮੰਮੀ ਪੈ ਗਏ ਸੀ, ਮੰਮੀ ਵਿਚਾਰੇ ਨਹੀਂ ਠੀਕ ਸੀਗੇ, ਹਨਾ, ਸਾਰੇ ਦਿਨ ਦੇ ਉੱਦਾਂ ਵੀ ਤੋਰਾ ਫੇਰਾ ਵੀ ਰਿਹਾ ਮੰਮੀ ਨੂੰ, ਤੇ ਫਿਰ ਵੀ ਹੋ ਜਾਂਦੀ ਹੈ ਥਕਾਵਟ, ਬਜ਼ੁਰਗ ਬੰਦੇ ਆ, ਹਨਾ, ਬਜ਼ੁਰਗ ਨੇ। ਤੇ ਇੱਥੇ ਅਸੀਂ ਸਾਰਾ ਕੰਮ ਧੰਦਾ ਨਿਬੇੜ ਕੇ, ਸਾਰਾ ਰੋਟੀ ਪਾਣੀ ਨਿਬੇੜ ਕੇ, ਖਾ ਪੀ ਕੇ ਫਿਰ ਅਸੀਂ ਗੱਲਾਂ ਬਾਤਾਂ ਮਾਰੀਆਂ ਖੂਬ। ਰਾਤ ਨੂੰ ਇਹੀ ਹੁੰਦਾ ਵਾ, ਹਨਾ, ਆਪਾਂ ਦੁੱਖ ਸੁੱਖ ਕਰ ਲੈਂਦੇ ਹਾਂ, ਭੈਣ ਭਾਈ ਨਾਲ ਹੱਸ ਖੇਡ ਲੈਂਦੇ ਹਾਂ, ਖੁੱਲ੍ਹ ਕੇ ਜੀ ਲੈਂਦੇ ਹਾਂ। ਤੇ ਇਹੀ ਜ਼ਿੰਦਗੀ ਆ ਵੀ ਜਿਹੜਾ ਆਪਾਂ ਸਮਾਂ ਯਾਦਾਂ ਇਕੱਠੀਆਂ ਕਰ ਲਈਏ, ਉਹੀ ਜ਼ਿੰਦਗੀ ਆ, ਹਨਾ। ਤੇ ਕੀ ਲੈ ਜਾਣਾ ਇੱਥੋਂ, ਮੇਲਾ ਗੇਲਾ ਹੀ ਹੁੰਦਾ ਵਾ, ਹੋਰ ਇੱਥੋਂ ਕੀ ਲੈ ਜਾਣਾ ਦੁਨੀਆ ਤੋਂ। ਸਾਰਾ ਦਿਨ ਮੇਰੀ ਮੇਰੀ ਕਰਦਾ ਬੰਦਾ ਫਿਰਦਾ ਰਹਿੰਦਾ, ਕੁਛ ਨਹੀਂ ਲੈ ਜਾਣਾ, ਆਹੀ ਮੇਲੇ ਗੇਲੇ ਹੁੰਦੇ ਆ। ਚਲੋ ਜੀ, ਮੈਂ ਕਰਦੀ ਹਾਂ ਵੀਡੀਓ the and. ਸਤਿ ਸ਼੍ਰੀ ਅਕਾਲ।